ਬਾਲੇ ਬਾਲੇ ਕਿਤਰਾ ਵਾਪਰੀ ਜੀ ਕੀ ਮਸਲਾ ਜ਼ਰਾ ਇਹ ਬੱਚਾ ਸਾਡਾ ਭਤੀਆ ਹੀ ਇਹ 8 ਕੇ ਸਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸ ਤਾਂ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾ ਲਿਆ ਤੇ ਮਾਰ ਹੀ ਦਿੱਤਾ। ਕੋਈ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਕੁੱਤਿਆਂ ਨੇ ਫੜਿਆ। ਜਦੋਂ ਵੇਖਿਆ ਪਰੋਂ ਬੰਦੇ ਆਏ ਉਹਨੇ ਤੇ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ। ਇਹ ਗਲਵਾਰਾ ਕਿਤੇ ਜਿਆਦਾ ਫਿਰਦਾ ਹੈ ਜੀ ਇੱਥੇ। ਅਵਾਰਾ ਕੁੱਤੇ ਪਿੰਡ-ਪਿੰਡ ਹੀ ਜਿਆਦਾ ਤਰਾਸਦੀ ਆ। ਕਿ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਗਈ। ਜਿੱਤੇ ਜਿੱਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਹੈ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਪੁੱਤ ਵਿਦੇਸ਼ ਰਹਿੰਦਾ ਨੌ ਦੀ ਚਲੇਗੀ ਆ ਦੋਵੇਂ ਜੀ ਹੈਗੇ ਸੀ ਆਦੇ ਲੱਗੇ ਸੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਕਾਰਨ ਨਾ ਮੰਨ ਜਿੱਥੇ ਉਹ ਕੜੀ ਜਿ ਦੇਖਿਆ ਗਿਆ ਉੱਥੇ ਡੋਰੋ ਹੀ ਜਾਏਗਾ ਉੱਪਰੇ ਜਾਨਵਰ ਲਿਆ ਕੇ ਪਾਦੇ ਰਹਿੰਦੇ ਜਾਵੇ ਔਰ ਡੋ ਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਨਹੀਂਗਾ ਉੱਥੇ ਡੰਗਰ ਕਿਸੇ ਨੇ ਸੁੱਟਿਆ ਹੀ ਮਰਿਆ ਛੜਕਦੇ ਲਾਗੇ ਸੁੱਟ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਥੇ ਕਿਤੇ ਘਟੇ ਗੁੱਠੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਤੇ ਮਗਰ ਭਜ ਜਾਵੇ ਉਹ ਪੈ ਗਿਆ